ਇਸ ਵੇਲੇ ਦੀ ਵੱਡੀ ਖਬਰ ਅਕਾਲੀ ਲੀਡਰਾਂ ਨਾਲ ਜੁੜੀ ਹੋਈ ਹੈ, ਜਿੱਥੇ ਇੱਕ ਪਾਸੇ ਬਿਕਰਮ ਮਜੀਠੀਆ ਦੀ ਮੋਹਾਲੀ ਕੋਰਟ ਵਿੱਚ ਪੇਸ਼ੀ ਹੋਣ ਜਾ ਰਹੀ ਹੈ, ਤਾਂ ਉਸ ਤੋਂ ਪਹਿਲਾਂ ਅਕਾਲੀ ਲੀਡਰਾਂ ਤੇ ਵੱਡੀ ਕਾਰਵਾਈ ਹੋਈ ਹੈ। ਦੱਸ ਦਈਏ ਕਿ ਪੁਲਿਸ ਵੱਲੋਂ ਅੱਜ ਵੱਡਾ ਐਕਸ਼ਨ ਲਿਆ ਗਿਆ ਅਤੇ ਤੜਕੇ ਤੜਕੇ ਅਕਾਲੀ ਲੀਡਰਾਂ ਦੇ ਘਰ ਤੇ ਅਕਾਲੀ ਲੀਡਰਾਂ ਨੂੰ ਡਿਟੇਨ ਕਰ ਦਿੱਤਾ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿੱਥੇ ਇੱਕ ਪਾਸੇ ਬਿਕਰਮ ਮਜੀਠੀਆ ਦਾ ਅੱਜ ਚਾਰ ਦਿਨ ਦਾ ਪੁਲਿਸ ਰਿਮਾਂਡ ਖਤਮ ਹੋ ਰਿਹਾ ਤੇ ਉਹਨਾਂ ਨੂੰ ਮੋਹਾਲੀ ਕੋਰਟ ਵਿੱਚ ਪੇਸ਼ ਕੀਤਾ ਜਾਏਗਾ, ਤਾਂ ਦੂਜੇ ਪਾਸੇ ਪੰਜਾਬ ਭਰ ਵਿੱਚ ਅਕਾਲੀ ਲੀਡਰਾਂ ਦੇ ਘਰ ਤੇ ਅੱਜ ਪੁਲਿਸ ਦੀ ਵੱਡੀ ਜਿਹੜੀ ਆ ਕਾਰਵਾਈ ਦੇਖਣ ਨੂੰ ਸਾਹਮਣੇ ਆਈ ਹੈ। ਦੱਸ ਦਈਏ ਕਿ ਅੱਜ ਤੜਕੇ ਤੜਕੇ ਪੁਲਿਸ ਪ੍ਰਸ਼ਾਸਨ ਅਕਾਲੀ ਲੀਡਰਾਂ ਦੇ ਘਰ ਪਹੁੰਚਿਆ ਤੇ ਅਕਾਲੀ ਲੀਡਰਾਂ ਨੂੰ ਡਿਟੇਨ ਕੀਤਾ ਜਾ ਰਿਹਾ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਬਿਕਰਮ ਮਜੀਠੀਆ ਦੀ ਪੇਸ਼ੀ ਤੋਂ ਪਹਿਲਾਂ ਵੱਡੇ ਐਕਸ਼ਨ ਹੋ ਰਹੇ ਨੇ, ਤਾਂ ਪੰਜਾਬ ਭਰ ਵਿੱਚ ਅਕਾਲੀ ਲੀਡਰਾਂ ਨੂੰ ਡਿਟੇਨ ਕੀਤਾ ਜਾ ਰਿਹਾ ਹੈ। ਸ਼੍ਰੋਮਣੀ akali dal ਦੇ ਸੀਨੀਅਰ ਲੀਡਰ ਸਿਕੰਦਰ ਸਿੰਘ ਮਲੂਕਾ ਨੂੰ ਘਰ ਵਿੱਚ ਡਿਟੇਨ ਕੀਤਾ ਗਿਆ ਤੇ ਉੱਥੇ ਹੀ ਹੋਰ ਲੀਡਰਾਂ ਨੂੰ ਇਹ ਤਸਵੀਰਾਂ ਵੀ ਸਾਹਮਣੇ ਆਈ ਹੈ, ਜਿਨ੍ਹਾਂ ਨੂੰ ਕਿ ਘਰ ਵਿੱਚ ਹੀ ਡਿਟੇਨ ਕੀਤਾ ਜਾ ਰਿਹਾ। ਤਾਂ ਬਿਕਰਮ ਮਜੀਠੀਆ ਜਿੱਥੇ ਆਮਦਨ ਤੋਂ ਵੱਧ ਮਾਮਲੇ ਵਿੱਚ ਘਿਰੇ ਹੋਏ ਨੇ, ਤਾਂ ਉਸ ਮਾਮਲੇ ਨੂੰ ਲੈ ਕੇ ਸੱਤ ਦਿਨ ਪਹਿਲਾਂ ਪੁਲਿਸ ਰਿਮਾਂਡ ਤੇ ਗਏ, ਤਾਂ ਚਾਰ ਦਿਨ ਬਾਅਦ 'ਚ ਉਹਨਾਂ ਨੂੰ ਪੁਲਿਸ ਰਿਮਾਂਡ ਤੇ ਭੇਜਿਆ ਜਾਂਦਾ। ਤਾਂ ਅੱਜ ਚਾਰ ਦਿਨ ਦਾ ਪੁਲਿਸ ਰਿਮਾਂਡ ਖਤਮ ਹੋਇਆ ਹੈ ਤੇ ਅੱਜ ਮੋਹਾਲੀ ਕੋਰਟ ਵਿੱਚ ਪੇਸ਼ ਕੀਤਾ ਜਾਏਗਾ ਬਿਕਰਮ ਮਜੀਠੀਆ ਨੂੰ। ਤਾਂ ਉਸ ਤੋਂ ਪਹਿਲਾਂ ਪੰਜਾਬ ਭਰ ਵਿੱਚ ਅਕਾਲੀ ਲੀਡਰਾਂ ਦੇ ਘਰਾਂ ਤੇ ਵੱਡੇ ਐਕਸ਼ਨ ਨਜ਼ਰ ਆ ਰਹੇ ਨੇ, ਜਿਸ ਦੇ ਚੱਲਦਿਆਂ ਤੜਕੇ ਤੜਕੇ ਪੁਲਿਸ ਪ੍ਰਸ਼ਾਸਨ ਅਕਾਲੀ ਲੀਡਰਾਂ ਦੇ ਘਰ ਤੇ ਪਹੁੰਚਿਆ ਅਤੇ ਅਕਾਲੀ ਲੀਡਰਾਂ ਨੂੰ ਘਰਾਂ ਵਿੱਚ ਡਿਟੇਨ ਕੀਤਾ ਜਾ ਰਿਹਾ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਅੱਜ ਤੜਕੇ ਤੜਕੇ ਅਕਾਲੀ ਲੀਡਰਾਂ ਦੇ ਘਰ ਤੇ ਵੱਡੀ ਕਾਰਵਾਈ ਹੋ ਰਹੀ ਹੈ, ਜਿੱਥੇ ਵਿਜੀਲੈਂਸ ਇੱਕ ਤੋਂ ਬਾਅਦ ਇੱਕ ਐਕਸ਼ਨ ਬਿਕਰਮ ਮਜੀਠੀਆ ਤੇ ਲੈ ਰਹੀ ਹੈ ਤੇ ਬਿਕਰਮ ਮਜੀਠੀਆ ਨਾਲ ਸੰਬੰਧਿਤ ਟਿਕਾਣਿਆਂ ਤੇ ਜਾ ਕੇ ਛਾਪੇਮਾਰੀ ਕੀਤੀ ਜਾ ਰਹੀ ਹੈ। ਤਾਂ ਉਧਰ akali dal ਦੇ ਲੀਡਰ ਨੇ ਜਿਹੜੇ, ਉਹਨਾਂ ਦੇ ਘਰ ਤੇ ਜਾ ਕੇ ਪੁਲਿਸ ਵੱਲੋਂ ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ। ਤਾਂ ਇਹ ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਅੱਜ ਤੜਕੇ ਤੜਕੇ ਵੱਡਾ ਐਕਸ਼ਨ ਹੋਇਆ ਤੇ ਬੀਤੇ ਕੁਝ ਦਿਨ ਪਹਿਲਾਂ ਹੀ ਅਜਿਹਾ ਮਾਹੌਲ ਦੇਖਿਆ ਗਿਆ ਸੀ, ਤਾਂ ਉਸ ਤੋਂ ਬਾਅਦ ਇੱਕ ਵਾਰ ਫਿਰ ਤੋਂ ਅਕਾਲੀ ਲੀਡਰਾਂ ਦੇ ਘਰ ਤੇ ਵੱਡੀ ਕਾਰਵਾਈ ਹੋਈ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਅਕਾਲੀ ਲੀਡਰਾਂ ਨੂੰ ਡਿਟੇਨ ਕੀਤਾ ਜਾ ਰਿਹਾ। ਤਾਂ ਲਗਾਤਾਰ ਪੰਜਾਬ ਵਿੱਚ ਐਕਸ਼ਨ ਤੇ ਐਕਸ਼ਨ ਹੋ ਰਹੇ ਨੇ ਤੇ ਵਿਜੀਲੈਂਸ ਵੱਲੋਂ ਜਿੱਥੇ ਇੱਕ ਤੋਂ ਬਾਅਦ ਇੱਕ ਐਕਸ਼ਨ ਬਿਕਰਮ ਮਜੀਠੀਆ ਤੇ ਲਿਆ ਜਾ ਰਿਹਾ ਤੇ ਬਿਕਰਮ ਮਜੀਠੀਆ ਦੇ ਸੰਬੰਧਿਤ ਟਿਕਾਣਿਆਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ, ਤਾਂ ਦੂਜੇ ਪਾਸੇ ਅਕਾਲੀ ਲੀਡਰਾਂ ਦੇ ਘਰ ਤੇ ਵੀ ਜਿਹੜੀ ਆ ਪੁਲਿਸ ਵੱਲੋਂ ਵੱਡੇ ਐਕਸ਼ਨ ਲਏ ਜਾ ਰਹੇ ਨੇ ਤੇ ਪੁਲਿਸ ਵੱਲੋਂ ਡਿਟੇਨ ਕੀਤੇ ਗਏ ਆ ਅਕਾਲੀ ਲੀਡਰ। ਤਾਂ ਸਿਕੰਦਰ ਸਿੰਘ ਮਲੂਕਾ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਨ੍ਹਾਂ ਨੇ ਕਿ ਘਰ ਵਿੱਚ ਡਿਟੇਨ ਕੀਤਾ ਗਿਆ ਤੇ ਉੱਥੇ ਹੀ ਹੋਰ ਕਈ ਅਕਾਲੀ ਲੀਡਰ ਆ ਜਿਹੜੇ, ਉਹਨਾਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿਨ੍ਹਾਂ ਨੂੰ ਕਿ ਘਰ ਵਿੱਚ ਹੀ ਪੁਲਿਸ ਨੇ ਡਿਟੇਨ ਕਰ ਲਿਆ। ਤਾਂ ਸਵੇਰੇ ਸਵੇਰੇ ਅੱਜ ਉਸ ਸਮੇਂ ਵੱਡੀ ਗਿਣਤੀ ਵਿੱਚ ਪੰਜਾਬ ਪੁਲਿਸ ਦੇ ਮੁਲਾਜ਼ਮ ਅਕਾਲੀ ਲੀਡਰਾਂ ਦੇ ਘਰ ਤੇ ਪਹੁੰਚਿਆ, ਜਦੋਂ ਬਿਕਰਮ ਮਜੀਠੀਆ ਦੀ ਪੇਸ਼ੀ ਹੋਣ ਜਾ ਰਹੀ ਹੈ। ਤਾਂ ਬਿਕਰਮ ਮਜੀਠੀਆ ਦੀ ਪੇਸ਼ੀ ਤੋਂ ਪਹਿਲਾਂ ਪੰਜਾਬ ਭਰ ਵਿੱਚ ਵੱਡੇ ਐਕਸ਼ਨ ਨਜ਼ਰ ਆ ਰਹੇ ਨੇ ਤੇ ਬਿਕਰਮ ਮਜੀਠੀਆ ਨਾਲ ਸੰਬੰਧਿਤ ਅਕਾਲੀ ਲੀਡਰਾਂ ਨੂੰ ਘਰ ਵਿੱਚ ਹੀ ਡਿਟੇਨ ਕੀਤਾ ਜਾ ਰਿਹਾ ਹੈ।
ਸਰਕਾਰ ਬਹੁਤ ਹੀ ਬੁਖਲਾਹਟ ਦੇ ਵਿੱਚ ਹੈ। ਹਾਲਾਂਕਿ ਮੋਗੇ ਜ਼ਿਲ੍ਹੇ 'ਚ ਕੋਈ ਪ੍ਰੋਗਰਾਮ ਹੈ ਨਹੀਂ ਸੀ ਜਾਣ ਦਾ ਮਜੀਠੀਆ ਸਾਹਿਬ ਦੇ। ਚਲੋ ਜੇ ਜਾਣਾ ਵੀ ਹੈ ਤਾਂ ਆਪਦੇ ਲੀਡਰ ਦੀ ਮਗਰ ਹਰੇਕ ਹੀ ਜਾਂਦਾ, ਪਰ ਅੱਜ ਮੋਗੇ ਜ਼ਿਲ੍ਹੇ ਤੋਂ ਕੋਈ ਕਾਲ ਨਹੀਂ ਸੀ। ਪਰ ਫਿਰ ਵੀ ਸਰਕਾਰ ਰਾਤ ਦੇ ਚਲੋ ਮੁਲਾਜ਼ਮਾਂ ਨੂੰ ਵਿਚਾਰਿਆਂ ਨੂੰ ਭਜਾਈ ਫਿਰਦੀ ਹੈ। ਇਹ ਬੁਖਲਾਹਟ ਦੀ ਨਿਸ਼ਾਨੀ ਹੈ। ਤੇ ਸਰਕਾਰ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਕਤਲ ਹੋਈ ਜਾਂਦੇ ਆ, ਕੋਟਲੀ ਸਿੱਖਾਂ ਗੋਲੀ ਚੱਲੀ ਹੈ ਜਾਂ ਹੋਰ ਕਿੰਨੇ ਕਤਲ ਹੁੰਦੇ, ਉੱਧਰ ਫੋਰਸ ਨੂੰ ਲਾਇਆ ਜਾਵੇ, ਕਿਉਂਕਿ ਕੋਈ ਇਹ ਤਾਂ ਹੈ ਨਹੀਂ ਵੀ ਕੋਈ ਗੈਂਗਸਟਰ ਆ ਜਿਹੜਾ ਜਾਂ ਵੱਡਾ ਕੋਈ ਦਹਿਸ਼ਤਗਰਦ ਫੜਿਆ ਤੁਸੀਂ ਵੀ ਜਿਹਦੀ ਬਾਬਤ ਇੰਨਾ ਲੋਕਾਂ ਨੂੰ ਡਿਟੇਨ ਕਰਨਾ ਸਭ ਤੋਂ ਮੰਦਭਾਗੀ ਗੱਲ ਆ, ਤੇ ਮੈਂ ਸਰਕਾਰ ਦੀ ਨਿਖੇਧੀ ਕਰਦਾ।